ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਉੱਠ ਖੜੇ ਸਵੇਰੇ ਸਵੇਰੇ ਤੇ ਉੱਠਣ ਸਾਰ ਸਭ ਤੋਂ ਪਹਿਲਾਂ ਖੁੱਡਿਆਂ ਦੀ ਕਰਤੀ ਤਰਾਈ ਬਈ, ਤੇ ਘਰੇ ਜਾਇਆ। ਤਿਆਰੀਆਂ ਚੱਲ ਰਹੀਆਂ, ਮਤਲਬ ਵੀ ਇੰਜ ਲੱਗ ਰਿਹਾ ਸਾਨੂੰ ਵੀ ਮਿਸਤਰੀ ਆਊਗਾ। ਜਦੋਂ ਯਾਰ ਬੰਦਾ ਕੱਲ ਕਹਿ ਕੇ ਗਿਆ ਹੋਵੇ ਪੱਕੇ ਤੌਰ ਤੇ, ਫਿਰ ਆਪਾਂ ਤਾਂ ਪੱਕੇ ਰਹਿਣੇ ਹੀ ਆ ਬਈ ਵੀ ਆਉਣਾ, ਆਪਾਂ ਤਾਂ ਸਮਾਨ ਸਮੂਨ ਆਪਦਾ ਰੈਡੀ ਰੱਖਣਾ ਹੈ ਨਾ। ਪਰ ਜੇ ਮਿਸਤਰੀ ਨਾ ਆਇਆ ਨਾ ਅੱਜ, ਸਹੁੰ ਲੱਗੇ ਮੈਂ ਕਹਿਣਾ ਜਮਾਂ ਦਿਲ ਹੀ ਟੁੱਟ ਜੂ ਬਾਬਿਓ। ਕੋਈ ਚੱਕਰ ਕੀ ਆ, ਕੰਮ ਇਹਨੂੰ ਹੋਰ ਵੀ ਸੀਗਾ ਬਹੁਤ ਜ਼ਿਆਦਾ ਜ਼ਰੂਰੀ ਆ। ਆ ਆਹ ਕੰਮ ਨਿੱਕੇ ਮੋਟੇ ਕੰਮ ਹੈ, ਉਹ ਕੰਮ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਮੇਰੇ ਨਜ਼ਰਾਂ 'ਚ, ਤੇ ਉਹ ਕੰਮ ਵੀ ਮੈਂ ਛੱਡਿਆ ਹਨਾ ਮਿਸਤਰੀ ਕਰਕੇ। ਮੈਂ ਕਿਹਾ ਮਿਸਤਰੀ ਆਉਣਾ ਕੱਲ੍ਹ ਨੂੰ, ਤੇ ਜੇ ਮਿਸਤਰੀ ਵੀ ਨਾ ਆਇਆ ਤੇ ਉਹ ਧੋਬੀ ਦੀ ਕੁੱਤੀ ਵਾਲੀ ਗੱਲ ਹੋ ਜੂਗੀ ਹਨਾ, ਉਹ ਘਰ ਦੀ ਨਾ ਘਾਟ ਦੀ। ਮੁੜ ਕੇ ਤਾਂ ਬਸ ਹੱਥ ਨੂੰ ਫਿਰ ਮੈਨੂੰ ਇੰਨਾ ਪਤਾ ਵੀ ਅਟੈਕ ਹੋਣ ਵਾਲਾ ਹੋ ਜਾਊਗਾ ਜੇ ਦੋਵੇਂ ਪਾਸੇ ਕਿਸੇ ਪਾਸੇ ਵੀ ਨਾ ਕੋਈ ਕੰਮ ਬਣਿਆ ਆਪਣਾ ਹਨਾ। ਬਾਕੀ ਆਪਾਂ ਨੂੰ ਆਪਾਂ ਨੂੰ ਉਡੀਕ ਮਿਸਤਰੀ ਦੇ, ਸਹੀ ਦੱਸਾਂ ਨਾ ਬਈ ਮੈਨੂੰ ਆਇਆ ਯਾਰ ਪਹਿਲਾਂ ਇਹ ਕੰਮ ਨਿਬੇੜੀਏ ਆਪਾਂ ਆਪਣਾ, ਤੇ ਤਾਂ ਕਰਕੇ ਚਲੋ ਦਵਣੀ ਨੂੰ ਕਰਦਾ ਫੋਨ ਫਾਨ ਫਿਰ ਮੈਂ, ਤੇ ਫਿਰ ਦੇਖਦੇ ਕੀ ਬਣਦਾ ਹੈਗਾ ਨਾ। ਆ ਸੱਚ ਫੱਟੀਆਂ ਫੁੱਟੀਆਂ ਵੀ ਲਾਉਣ ਵਾਲੀਆਂ ਪੰਗਾਂ ਹਜੇ। ਹਾਂਜੀ ਬਾਬੇ, ਮਿਸਤਰੀ ਤਾਂ ਆ ਗਿਆ ਬਈ, ਠੀਕ ਹੈ। ਆ ਦੇਖੋ, ਸਾਰੇ ਆਪਦੇ ਸੰਦ ਵੀ ਰੱਖ ਗਿਆ। ਮਿਸਤਰੀ ਜਵਾਨ ਦਾ ਪੱਕਾ ਸੀਗਾ, ਹੁਣ ਮੈਂ ਇਕੱਲਾ ਰਹਿ ਗਿਆ, ਮੇਰੇ ਕੋਲ ਹੈ ਹੀ ਨਹੀਂ ਕੋਈ। ਦਮਣੀ ਮੌਕੇ ਤੇ ਕਹਿੰਦਾ ਮੈਂ ਖੇਤ ਜਾਣਾ, ਪਤਾ ਨਹੀਂ ਕੀ ਕੰਮ ਹੋ ਗਿਆ ਹਨਾ, ਰੇਰੂ ਪਾਉਣ ਜਾਣੀ ਹੈ ਕਹਿੰਦਾ ਮੈਂ, ਤੇ ਮੇਰੇ ਇਕੱਲੇ ਤੇ ਹੁੱਲਾ ਲੱਗ ਗਿਆ ਬਈ। ਹੁਣ ਯਾਰ ਹੁਣ ਮਿਸਤਰੀ ਵੀ ਆਇਆ ਖੜਾ, ਮੈਂ ਤਾਂ ਕਦੇ ਕੰਮ ਕੀਤਾ ਹੀ ਨਹੀਂ, ਆਪਾਂ ਗੱਪ ਨਹੀਂ ਮਾਰਦੇ ਨਾ, ਪਹਿਲਾਂ ਵੀ ਦਮਣੀ ਨਹੀਂ ਕੀਤਾ ਸੀ ਸਾਰਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ ਮੈਂ। ਤੇ ਚਲ ਕੋਈ ਨਾ, ਮਾਰ ਕੇ ਝਾੜੂ ਝੂੜੂ ਯਾਰ ਕਰ ਮਸਾਲਾ ਲਾਉਣ ਲਾਉਣ ਦੀ ਤਿਆਰੀ ਕਰਦੇ ਹਾਂ ਛੇਤੀ ਛੇਤੀ ਹਨਾ। ਉਦੋਂ ਨੂੰ ਕੀ ਆ, ਕੋਈ ਨਾ ਕੋਈ ਆ ਜੇ, ਫੋਨ ਕਰ ਰੱਖਿਆ, ਮੈਂ ਕਿਹਾ ਆ ਜਾਓ। ਹੁਣ ਮਿਸਤਰੀ ਆਇਆ, ਹੁਣ ਬੰਦੇ ਹੈ ਨਹੀਂ ਇੱਥੇ, ਸਿਰਾਂ ਸੀ ਬਾਬੇ, ਲੱਗ ਗਿਆ ਨਾ ਪਤਾ ਸਾਡਾ। ਹਾਂਜੀ ਮੇਰੇ ਵੀਰੋ, ਆ ਗਿਆ ਮਿਸਤਰੀ ਵੀ, ਲੱਗੇ ਪਿਆ ਮੁੰਡੇ ਕੰਮ ਕਰਨ। ਹੈ ਮੋਟਰ ਛੱਡਦਾ ਥੋੜਾ ਬੜਾ ਵੱਡਾ ਥਾ ਹੁਣ ਤਾਂ ਯਾਰ, ਹੈਵੀ ਸੀਨ ਆ ਪੂਰਾ। ਤੇ ਇੱਕ ਮਿੰਟ ਮੋਟਰ ਛੱਡ ਦਈਏ ਬਾਬੇ, ਕੰਮ ਨਾ ਪੂਰਾ ਭਖਿਆ ਪਿਆ। ਮੋਟਰ ਕਿਵੇਂ ਪਾਣੀ ਪਾਉਣਾ ਇਹਦੇ ਚ? ਠੀਕ ਹੈ। ਦਮਣੀ ਵੀ ਆ ਗਿਆ, ਸੁਖਜਿੰਦਰ ਵੀ ਆ ਗਿਆ। ਔਰ ਛੱਡਤੀ ਮੇਰੇ ਵੀਰੋ ਮੋਟਰ ਵੀ, ਰਲਾਈ ਜਾਂਦੇ ਆ ਮਸਾਲਾ ਚੋਬਰ ਹੈ। ਮੈਂ ਕੋਲ ਹੀ ਖੜਾ, ਬੇਫਿਕਰ ਹੋ ਜਾ। ਇਧਰ ਮਿਸਤਰੀ ਸਾਹਿਬ ਵੀ ਆਪਣੇ ਚਾਹ ਪੀ ਰਹੇ ਨੇ। ਹੈਲੋ ਕਰਦੇ ਮਿਸਤਰੀ ਸਾਹਿਬ। ਹਾਂ ਜਮਾ। ਆਓ ਦੇਖੋ ਓਕੇ ਰਿਪੋਰਟਾਂ ਵਾਲਾ ਮਿਸਤਰੀ ਵੀ ਚੱਕ ਦਿਆਂਗੇ। ਸਿਕੰਦਰਾ ਪਾਲਾ ਚਾਹ ਜੂ ਬਿੱਲਾ, ਵੇਖੀ ਚੱਲੋ ਹੁੱਲਾ।
ਉਹ ਨਹੀਂ ਅੜਦਾ, ਮੈਂ ਹੀ ਲੇਟ ਹੋ ਗਿਆ, ਹੁੱਲਾ ਦਾ ਕੀ ਅੜ ਜਾਂਦਾ।
ਠੀਕ ਹੈ।
ਹੁੱਲੇ ਹੱਲ ਦਾ ਮਿਸਤਰੀਆ ਕਿਹੜੀ ਧੱਕ ਦੀ ਵੇਚੀ ਨਾ ਯਾਰ, ਲਾਲ ਕੇ ਕਾਲ ਤਾਰ ਤੱਕ।
ਬਾਬੇ ਉਹ ਕੰਮ ਹਾਈ ਫਾਈ ਹੋਇਆ ਪਿਆ, ਸਮਾਨ ਢੋਂਦੇ ਢੋਂਦੇ ਮਰ ਗਏ। ਆ ਗਿਆ ਜੀ, ਆ ਗਿਆ, ਆ ਗਏ ਜੀ, ਆ ਗਏ। ਡੱਬਾ ਵਿੱਚ ਹੀ ਹੈ ਇਹਦੇ, ਸਭ ਕੁਝ ਹੈਗਾ। ਪਾਓ ਜੀ, ਪਾਓ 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 ਪਾਓ।
ਤੇ ਪਾਣੀ ਪਾ ਲਓ, ਪਾਓ ਪਾਓ ਪਾਓ।
ਉਹ ਲਓ ਜੀ, ਇਥੋਂ ਬਣਦਾ ਨਾ ਸੀਨ ਹੁਣ ਇੱਕ ਨੰਬਰ ਕਰਦਾ ਦਮਣੀ ਵਰਗੇ। ਆ ਆਪਣੀ ਮੇਨ ਹਾਈਲਾਈਟ ਮਿਸਤਰੀ ਸਾਹਿਬ। ਹਾਂ ਕਰਾਵਾਂਗੇ, ਲੈ ਕੇ ਬਾਬੇ ਦਾ ਨਾਂ ਕਰਤਾ ਕੰਮ ਸਟਾਰਟ। ਇੱਕ ਮਿੰਟ ਮਾੜਾ ਜਿਹਾ ਅੰਦਰ ਦਿਖਾ ਦਈਏ।
ਤੇ ਲਓ ਜੀ, ਮਿਸਤਰੀ ਸਾਹਿਬ ਪੂਰੇ ਹਾਈ ਫਾਈ ਲੈਵਲ ਤੇ ਚੱਲ ਰਿਹਾ ਕੰਮ, ਐਨ ਸਿਰਾ ਲਾ ਰੱਖੀ ਹੈ ਤੇ ਚੋਬਰਾਂ ਨੇ ਵੀ ਜ਼ੋਰ ਲਾ ਰੱਖਿਆ ਪੂਰਾ, ਠੀਕ ਹੈ। ਤੇ ਬਸ ਬਾਬੇ ਹੁਣ ਵੀਡੀਓ ਵੀਡੀਓ ਬਣੂ ਘੱਟ, ਤੁਹਾਨੂੰ ਸਹੀ ਦੱਸਦਾ। ਪਹਿਲਾਂ ਵਾਲਾ ਮਿਸਤਰੀ ਸੀ ਆਪਣਾ ਸਲੋ, ਐਤਕੀ ਤਾਂ ਇੰਨਾ ਜ਼ਿਆਦਾ ਫਾਸਟ ਮਿਸਤਰੀ ਮਿਲਿਆ ਨਾ, ਧਰਮ ਵਾਲੀ ਗੱਲ ਹੀ ਹੈ। ਸਾਡੀ ਛਾਲ ਚਕਾਊ, ਸਾਨੂੰ ਇੰਨਾ ਪਤਾ ਹੈ। ਸਾਡਾ ਪੁਰਾਣਾ ਮਿਸਤਰੀ ਹੈ, ਘੱਟੋ ਘੱਟ ਇਹਨੂੰ ਹੋਵੇ ਤੀਹ ਪੈਂਤੀ ਚਾਲੀ ਸਾਲ ਹੋਏ ਕੰਮ ਕਰਦੇ ਨੂੰ ਮਿਸਤਰੀ ਨੂੰ, ਠੀਕ ਹੈ ਕਿ ਨਹੀਂ? ਤਾਂ ਕਰਕੇ ਚਲੋ ਮੈਂ ਉਹਨੇ ਫੋਨ ਇੱਧਰ ਕਿੱਧਰ ਦੇਖਿਆ ਤਾਂ ਨਹੀਂ ਕੁਛ ਬਈ ਤੁਸੀਂ, ਠੀਕ ਹੈ ਕਿ ਨਹੀਂ? ਇੱਕ ਮਿੰਟ, ਮੈਂ ਫੋਨ ਫਾਨ ਚਾਰਜ ਲਾਦਾ, ਫਿਰ ਤੁਹਾਨੂੰ ਬਾਅਦ ਚ ਵਿਖਾਵਾਂ ਕੀ ਬਣਦਾ। ਹਾਂਜੀ ਮੇਰੇ ਵੀਰੋ, ਤੇ it's breakfast time ਹਨਾ। ਵੈਸੇ ਬ੍ਰੇਕਫਾਸਟ ਦਾ ਟਾਈਮ ਟੱਪ ਗਿਆ, ਇਹ ਤਾਂ ਹੋਇਆ ਲੰਚ ਟਾਈਮ ਹੋਇਆ ਪਿਆ ਇੱਕ ਹਿਸਾਬ ਤੇ। ਤੇ ਰੋਟੀ ਰਾਟੀ ਫੜਾ ਜਾਂਦੀ ਬਈ ਮੈਂ ਉਹਨਾਂ ਨੂੰ ਹਨਾ। ਉਹਨੇ ਲਗਭਗ ਡੇਢ ਦੋ ਕੰਧਾਂ ਪਲਾਸਟਰ ਕਰਤੀਆਂ ਅੰਦਰੋਂ ਅੰਦਰੋਂ। ਮਨ ਬਹੁਤ ਫਾਸਟ ਹੈ ਮਿਸਤਰੀ, ਉਸ ਨੂੰ ਪਹਿਲਾਂ ਹੀ ਦੱਸਿਆ ਮੈਂ। ਤੇ ਮੈਂ ਕਿਹਾ ਵੀ ਨਾ ਘਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਟਾਈਮ ਨਾਲ, ਮੁੜ ਕੇ ਚੱਕਰ ਕੀ ਹੈ, ਆਥਣੇ ਕੰਮ ਦਾ ਹੋਰ ਕੱਸ ਵੱਧ ਜਾਂਦਾ, ਕੰਮ ਹੋਰ ਬਹੁਤ ਹੁੰਦੇ, ਵੀਡੀਓ ਵਗੈਰਾ ਪਾਉਣੀਆਂ ਹੁੰਦੀਆਂ ਆਪਾਂ। ਤੇ ਮੈਂ ਕਿਹਾ ਮੁੜ ਕੇ ਟਾਈਮ ਨਹੀਂ ਲੱਗਣਾ, ਤੇ ਦਾਣਾ ਪਾਣੀ ਦਾ ਪਹਿਲਾਂ ਹੀ ਕੰਮ ਨਿਬੇੜਦਾ ਸਾਰੇ ਕਬੂਤਰਾਂ ਦਾ ਮੈਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਕਿਹੜਾ ਘਰ ਵਾਲ ਨੂੰ ਦਾਣੇ ਪਾਣੀ ਪਾ ਦਈਏ। ਲਓ ਜੀ, ਇੱਧਰ ਵੱਡੀਆਂ ਕਬੂਤਰੀਆਂ ਵਾਲੇ ਪਾਸੇ ਦਾਣੇ ਵੀ ਪਾਤੇ ਬਾਈ ਤੇ ਸ਼ੁੱਧ ਵਾਟਰ ਵੀ ਪਾਤਾ। ਓਕੇ ਰਿਪੋਰਟਾਂ, ਪਾਣੀ ਦੀਏ ਢੱਕ ਤੇ ਲਾ ਦਈਏ ਬਈ ਲੋਕ ਇਹਨਾਂ ਨੂੰ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਵਾਲੇ ਪਾਸੇ ਵੀ ਦਾਣੇ ਵੀ ਪਾਤੇ ਬ్రో, ਠੀਕ ਹੈ, ਤੇ ਵਾਟਰ ਵੀ ਪਾਤਾ। ਟਾਈਮ ਨਾਲ ਹੀ ਕੰਮ ਦਿੱਤਾ ਨਿਬੇੜ ਬਾਬਿਓ। ਤੇ ਗਰਮੀ ਦਾ ਤੁਸੀਂ ਹਿਸਾਬ ਕਿਤਾਬ ਦੇਖ ਲਓ, ਨੁੱਚੜੀ ਜਾਣਾ ਸਾਰਾ ਹਨਾ, ਕੱਪੜੇ ਵੀ ਐ ਨੁੱਚੜੀ ਜਾਂਦੇ ਤੇ ਕੰਮ ਬਹੁਤ ਹੀ ਜ਼ਿਆਦਾ ਬਾਬਿਓ ਕੱਸ ਤੇ ਹੋਇਆ ਪਿਆ ਇਸ ਟਾਈਮ। ਮੰਨ ਕੇ ਚਲੋ ਪੂਰਾ ਖਿੱਚਦਾ ਕੰਮ ਹੈ। ਤੇ ਲਓ ਭਾਈ, ਇਹਨਾਂ ਨੂੰ ਲਾ ਦਿਆਂ ਮੈਂ ਲੌਕ ਵਗੈਰਾ, ਫਿਰ ਚੱਲਦੇ ਆ ਉਧਰਲੇ ਘਰੇ। ਲਓ ਜੀ, it's lunch time ਹੀ ਰੱਖ ਲਓ ਯਾਰ, ਦੁਪਹਿਰਾ ਹੀ ਹੋਇਆ ਪਿਆ। ਵਾਹ ਵਾਹ ਸੁਖਿੰਦਰ ਜੀ, ਓਕੇ ਨੇ ਰਿਪੋਰਟਾਂ, ਸੈੱਟ ਆ ਕੰਮ।
ਸਿੱਧਾ ਅਨ ਟਾਈਮ ਕਰੇ।
ਲਓ ਜੀ, ਖਾਈ ਜਾਂਦੇ ਹੈ, ਅਨ ਅਨ ਟਾਈਮ ਲੱਗੇ ਪਏ ਆ ਬਸ ਨਾ, ਦਿਖਾਵਾਂਗੇ ਬਸ ਹੌਲੀ ਹੌਲੀ ਹਨਾ।
ਅਨ ਟਾਈਮ, ਅਨ ਟਾਈਮ।
ਬਈ ਦੀ ਵੀਡੀਓ ਜ਼ਿਆਦਾ ਨਹੀਂ ਲਾਉਂਦੇ, ਮਾੜੀ ਮੋਟੀ ਲਾ ਕੇ ਦਿਖਾਇਆ ਕਰਾਂਗੇ। ਓ ਮਾਈ ਗੋਡ, ਨੰਗੇ ਪੈਰੀਂ ਹੋਏ ਪਿਆ ਬਾਬੇ ਤਾਂ ਕਮਲੇ ਵਾਂਗੂ ਮੈਂ। ਵੇਖੋ, ਹਜੇ ਆਪ ਰੋਟੀ ਖਾਣੀ ਆ ਮੈਂ। ਇੱਕ ਕਰਤੀ ਪਲਾਸਟਰ ਮੈਂ ਕਿਹਾ ਖੁੱਡਿਆਂ ਦਾ ਤੁਸੀਂ ਦੇਖੋਗੇ ਵੀ ਐ ਜ਼ਿੰਦਗੀ ਬਣ ਜਾਣੀ ਖੁੱਡਿਆਂ ਦੀ। ਇੱਧਰਲੀ ਵੀ ਪਲਾਸਟਰ ਕਰ ਦੇਣੀ ਆ ਬਸ, ਹਜੇ ਟਾਈਮ ਕੁਝ ਵੀ ਨਹੀਂ ਹੋਇਆ ਤੇ ਖਿੱਚੀ ਆਉਂਦੇ ਚੋਬਰ ਕੰਮ ਹਨਾ। ਚਲੋ ਬਾਬਿਓ, ਤੇ ਕੇਰਾਂ ਆਪਾਂ ਖੇਤ ਚ ਲੈ ਆਈਏ। ਖੇਤ ਚੱਲ ਕੇ ਥੋੜਾ ਜਿਹਾ ਮੂੰਹਾਂ ਬਦਲ ਕੇ ਆਉਣਾ ਸੀਗਾ ਬਸ ਇੱਕ। ਹੁਣ ਮੁੜੇ ਉਹਨਾਂ ਨੇ ਦਵਣੀ ਵਰਗੇ ਕੰਮ ਕਰੀ ਜਾਂਦੇ ਆ। ਪਹੁੰਚ ਗਏ ਭਾਈ ਖੇਤ ਤੇ ਕਰਨਾ ਕੀ ਆ ਬਸ, ਮੈਨੂੰ ਤਾਂ ਆਪ ਨਹੀਂ ਪਤਾ ਕਰਨਾ ਕੀ ਆ ਹਨਾ। ਹਾਂ, ਆ ਇਧਰੋਂ ਆਹ ਢੱਕਣ ਬੰਦ ਕਰਨਾ, ਆਹ ਢੱਕਣ ਜਾ ਕੇ ਇੱਧਰ ਲਾਉਣਾ, ਇੱਥੋਂ ਦੀ ਪਾਣੀ ਕਰਕੇ ਇੱਧਰ ਛੱਡਣਾ ਕਿੱਲੇ 'ਚ। ਲਓ ਜੀ, ਇੰਨਾ ਹੀ ਕੰਮ ਸੀਗਾ ਤੇ ਕਰਤਾ ਬਸ, ਠੀਕ ਹੈ ਕਿ ਨਹੀਂ? ਥੋੜਾ ਜਿਹਾ ਢੱਕਣ ਦੀ ਅਦਲਾ ਬਦਲੀ ਕਰਨੀ ਪਈ, ਆਹ ਢੱਕਣ ਇੱਧਰੋਂ ਪੱਟਣਾ ਪਿਆ, ਇੱਧਰੋਂ ਪੱਟ ਕੇ ਇੱਧਰ ਲਾਉਣਾ ਪਿਆ ਹਨਾ। ਤੇ ਬਾਕੀ ਓਕੇ ਰਿਪੋਰਟਾਂ ਬਸ, ਤੇ ਚੱਲਦੇ ਹੁਣ ਘਰ ਨੂੰ। ਲੱਗਦਾ ਹੱਥ ਆਪਾਂ ਇੱਧਰ ਮੀਤੇ ਕੋਲੇ ਵੀ ਗੇੜਾ ਮਾਰ ਲਿਆ ਮੈਂ ਖੇਤੋਂ ਆਉਂਦੇ ਹੋਏ ਹਨਾ, ਤੇ ਇੱਧਰ ਵੀ ਹੋ ਚੱਲੀਏ। ਤੇ ਕੀ ਕਰ ਰਹੇ ਸੀ? ਕੁਛ ਆਪਣਾ ਕੰਮ ਸਟਾਰਟ ਕੀਤਾ ਮਾੜਾ ਮੋਟਾ ਕਿ ਨਹੀਂ ਹਜੇ?
ਤੇਰਾ ਤਾਂ ਜਾਲੀਆਂ ਲਿਆਉਣ ਵਾਲੀਆਂ।
ਜਾਲੀਆਂ ਤਾਂ ਆਪਾਂ ਪੰਗਾ ਉਹਨੇ ਅਰਲਾਂ ਕੁੰਡੇ ਲਾਉਣ ਦਾ।
ਪਹਿਲਾਂ ਜਾਲੀਆਂ ਲਾਵਾਂਗੇ।
ਹੈਂ?
ਜਾਲੀਆਂ।
ਫਿਰ ਬਾਅਦ ਚ ਯਾਰ ਜਦੋਂ ਉਹ ਕਰਾਂਗੇ ਆਪਾਂ ਕਈ ਵਾਰੀ ਵੈਲਡ ਵੂਲਡ, ਉਦੋਂ ਕੰਮ ਹੋ ਜਾਂਦਾ ਟੇਢਾ ਕਿ ਨਹੀਂ?
ਨਹੀਂ ਹੁੰਦਾ, ਟੱਕ ਕੱਢ ਕੇ ਲਾਵਾਂਗੇ, ਟੈਨਸ਼ਨ ਨਾ ਲੈ।
ਸਾਰੇ ਪੱਕੇ ਕਰਤੇ ਆ ਕਿ ਨਹੀਂ?
ਇਹ ਤਾਂ ਪੱਕੀ ਆ।
ਪੱਕੇ ਆ ਇਹ? ਪੱਕੇ ਪੁੱਕੇ ਕਰਦੇ, ਜੇ ਕੋਈ ਮਾੜਾ ਮੋਟਾ ਕੋਈ ਰਹਿੰਦਾ ਟਾਂਕਾ ਕਿਤੇ ਭਰ ਦੇ, ਤੈਨੂੰ ਲੱਗਦਾ ਜੱਜ ਕੇ ਭਰ ਦੇ, ਤੇ ਮੁੜ ਕੇ ਫਿਰ ਆਪਾਂ ਜਾਲੀਆਂ ਦਾ ਪੰਗਾ ਹੀ ਉਧਰਲੇ ਘਰੇ। ਇੱਥੇ ਲਾਉਣਾ ਉਹ ਉੱਥੇ ਲਾਉਣਾ ਜਾਲੀਆਂ?
ਇੱਥੇ ਲਾ ਲਾਂਗੇ।
ਬਸ ਫਿਰ ਠੀਕ ਹੈ। It's tea time. Tea ਵੀ ਲਿਆਂਦੀ ਮੇਰੇ ਵੀਰੋ ਇਹਨਾਂ ਵਾਸਤੇ, ਚੋਬਰ ਕੰਮ ਖਿੱਚੀ ਜਾਂਦੇ ਆ। ਤੇ ਆ ਭਾਂਡੇ ਭੁੰਡੇ ਲੈ ਜਾ ਸਾਰੇ ਅੰਦਰ ਹਨਾ ਯਾਰ। ਮੀਰ ਆ ਰੋਜ਼ੀ ਲੱਗੇ ਪਏ ਆ। ਮੈਂ ਕਿਹਾ ਸਾਰੇ ਮੁੰਡੇ ਏਸੀ ਵਾਲੇ ਆ ਇਹ, ਤਾਂ ਹੀ ਗਰਮੀ ਮੰਨਦੇ ਆ। ਤੁਸੀਂ ਤਾਂ ਨਹੀਂ ਏਸੀ ਵਾਲੇ? ਤੁਸੀਂ ਤਾਂ ਨਹੀਂ ਏਸੀ ਵਰਤਦੇ ਕਿ ਮਾੜਾ ਮੋਟਾ? ਮਾੜਾ ਮੋਟਾ ਵਰਤ ਲੈਨੇ ਆ। ਠੀਕ ਆ ਫਿਰ, ਮੈਂ ਏਸੀ ਰਹਿਤ ਹੈ ਜਮਾਂ।
ਆ ਭਰਿਆ ਨਹੀਂ ਢੋਲਕੀ ਓਏ।
ਹੈਂ?
ਢੋਲਕੀ ਪਰੇ ਮਾੜੀ ਪਾਣੀ।
ਢੋਲਕੀ ਮੈਂ ਮੋਟਰ ਛੱਡ ਕੇ ਨਾ ਭਰਦਾ ਕਿ ਬਾਲਟੀ ਨਾਲ ਭਰਦਾ?
ਲੈੜੀ ਨਹੀਂ।
ਪਰ ਹਾਂ ਬਰੋ, ਲਾਈਟ ਤਾਂ ਹੈ ਨਹੀਂ ਹੈ ਨਾ। ਹਾਂਜੀ, ਇਹਨਾਂ ਵਾਸਤੇ ਕਰਾਂਗੇ ਹੱਲ। It's rest time ਮੇਰੇ ਵੀਰੋ, ਮਿਸਤਰੀ ਜੀ ਘਰੇ ਗਏ ਨੇ।
ਤੇ ਆਪਾਂ ਰੈਸਟ ਨਹੀਂ, ਆਪਾਂ ਪੱਥਰ ਚੱਕਦੇ।
ਸਾਡੀ ਕੋਈ ਰੈਸਟ ਨਹੀਂ, ਅਸੀਂ ਪੱਥਰ ਪੁੱਥਰ ਚੱਕ ਕੇ ਸਾਈਡ ਸਾਈਡ ਤੇ ਕਰਨੇ ਪੈਣਗੇ ਸਾਨੂੰ।
ਸੁਖਜਿੰਦਰ ਦਾ ਕੱਲ ਚੱਕ ਦੂੰ ਮੈਂ।
ਸਿਕੰਦਰ ਕੱਲੇ ਚੱਕ ਦੂਗਾ। ਸੁਖਜਿੰਦਰ ਹੋ ਗਿਆ ਔਖਾ ਬਈ।
ਇਹਦਾ ਬੋਕੀ ਬੋਕੀ ਵੱਜ ਗਈ ਉੱਥੇ ਦੀ।
ਵੱਜ ਗਈ।
ਵੱਜ ਗਈ।
ਇਹ ਤੋਂ ਪਹਿਲਾਂ ਉਲਟੀਆਂ ਉਲਟੀਆਂ ਕਰ ਹਟਿਆ ਸੀ, ਮੇਰੇ ਵਾਲਾ ਹਾਲ ਹੋ ਗਿਆ ਇਹਦਾ ਵੀ, ਗਰਮੀ ਖਾ ਬੈਠਾ ਨਾ ਰੋਟੀਆਂ ਆਟੀਆਂ ਤੇ ਮੁੜ ਕੇ ਕੰਮ ਔਖਾ ਹੁੰਦਾ, ਫਿਰ ਬਾਹਰ ਕੱਢਣੀਆਂ ਪੰਗਾ।
ਇੱਧਰ ਇੰਜਨ ਟਰਬੋ ਆ ਗਿਆ। ਇੰਜਨ ਟਰਬੋ ਇਹਦਾ।
ਹਾਂ, ਇਹਨੂੰ ਪਰਵਾਹ ਹੀ ਕੋਈ ਨਹੀਂ। ਡਾਕਟਰ ਹੋ ਗਿਆ ਕੰਮ ਇਹਦਾ ਸੁਖਜਿੰਦਰ ਦਾ।
ਇਹ ਉਹ ਗੁੱਲਾ ਕਰਨਾ ਪਊ।
ਚਲੋ ਬਾਬੇ, ਹੁਣ ਚੱਲਦੇ ਹਾਂ ਆਪਾਂ ਮੀਤੇ ਕੋਲੇ, ਠੀਕ ਹੈ। ਤੇ ਪਾਣੀ ਫੜਾ ਵੀ ਉਹਨੂੰ ਮੁੰਡੇ ਨੂੰ। ਤੇ ਇੱਧਰ ਪੱਥਰ ਲਾਤੇ ਸੀ ਚੱਕ ਕੇ ਮੈਂ ਤੇ ਦਵਣੀ ਨੇ, ਠੀਕ ਆ। ਆਹ ਤਿੰਨ ਪੱਥਰ ਆਪਣੇ ਆਲ੍ਹਣਿਆਂ ਵਾਸਤੇ, ਆਹ ਬਾਕੀ ਪੱਥਰ ਆਪਣੇ ਛੱਤ ਵਾਸਤੇ। ਆਹ ਬਰੇਤੀ ਵਧੀਆ ਇਹਨਾਂ ਨਾਲ ਨਿਕਲ ਗਈ ਹਨਾ, ਢਕੀ ਪਈ ਸੀ ਸਾਰੀ ਇਹ। ਮਿਸਤਰੀ ਤੁਹਾਨੂੰ ਦੱਸਿਆ ਨਾ, ਉਹਦਾ ਰਿਸੈਸ ਟਾਈਮ ਹੋ ਗਿਆ, ਉਹ ਘਰੇ ਗਿਆ ਕਰਾਂ, ਕਹਿੰਦਾ ਮੈਂ ਘੰਟਾ ਅੱਧੇ ਘੰਟੇ ਨੂੰ, ਗਰਮੀ ਬਾਹਲੀ ਆ, ਨਜਾਇਜ਼ ਲਾਈਟ ਵੀ ਜਾ ਵੜੀ, ਨਹੀਂ ਤਾਂ ਕੋਲੇ ਪੱਖਾ ਲੱਗਿਆ ਪਿਆ ਸੀਗਾ। ਤੇ ਇੱਧਰ ਆ ਦੇਖਿਆ ਬਈ ਇਹ ਪੈਂਚਰ ਹੋ ਗਿਆ। ਦਮਣੀ ਕਹਿੰਦਾ ਇਹ ਪੈਂਚਰ ਹੋਇਆ ਪਿਆ, ਤੇ ਮੈਂ ਜਦੋਂ ਵੇਖਿਆ ਮੈਂ ਗੱਲ ਤਾਂ ਉਹੀ ਹੋ ਗਈ ਹਨਾ, ਮੋਟਰਸਾਈਕਲ ਪੈਂਚਰ ਹੋਇਆ ਪਿਆ, ਇਹਨੂੰ ਮੀਤੇ ਕੋਲ ਲੈ ਕੇ ਚੱਲਦੇ ਆ, ਨਾਲੇ ਉਹ ਤੋਂ ਬਾਰੀਆਂ ਤੇ ਜੰਗਲਿਆਂ ਦਾ ਪੁੱਛ ਕੇ ਆਉਣਾ ਵੀ ਕੀ ਹਿਸਾਬ ਕਿਤਾਬ ਹੈ। ਤੇ ਮੁੰਡਾ ਤੂੰ ਨਜ਼ਾਰੇ ਨਾਲ ਪੈ ਜਾ ਤੇ ਵਧੀਆ ਚੱਲੀ ਜਾਂਦੀ ਹਵਾ, ਫਿਰ ਆਰਾਮ ਹੀ ਆਜੂ ਤੈਨੂੰ ਤਾਂ। ਪਹੁੰਚ ਗਏ।
ਟੈਰ ਖੋਲਦਾ ਤਾਂ
ਜੜਿਆ ਹੈ ਅੰਦਰੋਂ ਬਾਹਰੋਂ ਸਾਰਾ?
ਇਹ ਬਾਹਰੋਂ ਖੁੱਲੇ ਹੋਊਗਾ।
ਨਹੀਂ, ਅੰਦਰੋਂ ਜੜਿਆ ਤੇ ਅੰਦਰੋਂ ਜੜ ਜਾਂਦਾ, ਉਹ ਬਾਹਰੋਂ ਲਾਕ ਲੋਕ ਲਾ ਜਾਂਦਾ। ਇਹ ਮੀਤੇ ਵਰਗੇ ਦੁਕਾਨ ਬੰਦ ਕਰੀ ਪਈ, ਇਹਨਾਂ ਦੀ ਵੀ ਕੰਮ ਕਰਨ ਦੇ ਚੱਲੇ ਨਹੀਂ, ਤੁਹਾਨੂੰ ਸਹੀ ਦੱਸਾਂ ਤਾਂ ਬਸ ਇਹਨਾਂ ਨੇ ਵੀ ਬੰਦ ਹੀ ਕਰਾਉਣੀ ਹੈ।
ਉਹ ਐਡਾ ਇੱਥੇ ਨਹੀਂ, ਤੇ ਹੈ ਕੋਈ ਨਹੀਂ, ਐਡਾ ਤਾਂ ਹੈ ਕੋਈ ਨਹੀਂ ਮੀਤੇ ਕੋਲੇ।
ਹੈਂ, ਐਡਾ ਤਾਂ ਹੈ ਨਹੀਂ ਕੋਈ, ਚੱਕਣਾ ਤਾਂ ਸਮਾਨ ਹੀ ਨਹੀਂ ਮੀਤੇ ਕੋਲੇ।
ਐਡਾ ਮਸ਼ੀਨੀ ਦਾ ਕੰਮ ਹੈ ਨਹੀਂ ਕੋਲੇ, ਥੋੜੀਆਂ ਗੰਦੀਆਂ ਤੂੰ।
ਸਹੀ ਸਹੀ ਗੱਲ ਹੈ। ਚਲੋ ਉਹਨੇ ਉੱਥੇ ਵੀ ਬੈਠੇ ਸੀਗੇ, ਉਹਨੇ ਇੱਥੇ ਬਹਿ ਜਾਂਦੇ। ਮੈਂ ਕਿਹਾ ਹਾਏ ਓਏ ਆਹ ਆਰਾਮ ਹੀ ਆ ਗਿਆ ਹੈ। ਹਾਂਜੀ ਮੇਰੇ ਵੀਰੋ, ਇਟਸ ਕੀ ਹੋ ਗਿਆ?
ਗਰਮੀ ਇੱਕ ਅੱਧੀ ਨੂੰ।
ਕੋਈ ਨਹੀਂ ਹੁੰਦਾ, ਜਿੰਨੀਆਂ ਖਾਲਾ ਖਾਣੀਆਂ। It's dinner ਨਹੀਂ, ਲੰਚ ਟਾਈਮ ਹੋਇਆ ਪਿਆ, ਠੀਕ ਹੈ ਕਿ ਨਹੀਂ?
ਅੰਦਰ ਵਾਲੇ ਹਵਾ ਚ ਮੇਰਾ ਨੂੰ ਪਿਆ।
ਤੇ ਮੈਂ ਜਾ ਕੇ ਆਉਣਾ ਬਈ, ਫੇਰ ਫੋਨ ਆ ਗਿਆ ਯਾਰ, ਮੈਂ ਥੋੜਾ ਜਿਹਾ ਲੰਬੀ ਜਾ ਕੇ ਆਉਣਾ, ਬਸ ਮੈਂ ਹੁਣੇ ਹੀ ਮੁੜਿਆ ਆਊਂਗਾ ਮਿੰਟਾਂ ਘੰਟਾ ਜੀ। ਆਹ ਬੰਦਾ ਸਾਡਾ ਜਮੇ ਹੀ ਲੇਟਿਆ ਪਿਆ, ਇਹਦਾ ਬੁਰਾ ਹਾਲ ਹੀ ਹੋ ਜਾਂਦਾ, ਇਹਦੇ ਵਾਸਤੇ ਵੀ ਕੋਈ ਚੰਗੀ ਮੈਡੀਸਿਨ ਲਿਆ ਕੇ ਦੇਣਾ ਆਉਂਦਾ ਹੋਇਆ ਮੈਂ। ਤੇ ਹਜੇ ਮਿਸਤਰੀ ਵੀ ਆਪਣਾ ਘਰੋਂ ਨਹੀਂ ਮੁੜ ਕੇ ਆਇਆ। ਫਿਰ ਕਰਦੇ ਹਾਂ ਵੀਡੀਓ ਕੰਟੀਨਿਊ। ਚੱਲ ਪਏ ਜੀ ਲੈ ਕੇ ਸਲਪੈਂਡਰ ਯਾਰਾਂ ਦਾ, ਠੀਕ ਆ ਕਿ ਨਹੀਂ? ਨਾਲੇ ਮੈਂ ਕਿਹਾ ਅੱਜ ਫਿਊਲ ਪਵਾ ਲਿਆਵਾਂਗੇ। ਬਸ ਇੰਨਾ ਕਹੋ ਵੀ ਸੁੱਖ ਦਾ ਸੁਨੇਹਾ ਆਵੇ ਹਨਾ, ਤੇ ਛੇਤੀ ਮੁੜਿਆ ਅੱਗੇ ਬਸ ਵਾਪਸ। ਹਾਂਜੀ ਮੇਰੇ ਵੀਰੋ, ਚੱਲ ਪਿਆ ਭਾਈ ਘਰ ਨੂੰ, ਠੀਕ ਆ ਕਿ ਨਹੀਂ? ਵੈਸੇ ਉਹ ਥੋੜਾ ਜਿਹਾ ਜਿੰਨਾ ਸੋਚਿਆ ਸੀ ਉਦੋਂ ਵੱਧ ਟਾਈਮ ਲੱਗ ਗਿਆ। ਚਲੋ ਕੋਈ ਨਾ, ਚੱਲਦੇ ਆ ਘਰੇ ਯਾਰ। ਸੱਚ ਉਥੋਂ ਲੰਬਕੋ ਮੈਂ ਬਾਦਲ ਵੇਚਦੀ ਹੋ ਗਿਆ ਬਈ। ਬਾਦਲ ਇੱਕ ਤਾਂ ਮੈਂ ਕਿਹਾ ਫਿਊਲ ਪਵਾ ਲਾਂਗੇ ਮੋਟਰਸਾਈਕਲ 'ਚ, ਇੱਕ ਥੋੜਾ ਸਮਾਨ ਫੜਨਾ, ਇੱਕ ਸੁਖਜਿੰਦਰ ਵਾਸਤੇ ਦਵਾਈ ਫੜਨੀ ਹਨਾ, ਤਾਂ ਕਰਕੇ। ਚਲੋ ਬਾਬਿਓ, ਹੁਣ ਚੱਲਦੇ ਆ ਪਿੰਡ ਨੂੰ। ਤੇਲ ਵੀ ਪਵਾ ਲਿਆ, ਦਵਾਈ ਵੀ ਲੈ ਲਈ ਤੇ ਸਮਾਨ ਵੀ ਲੈ ਲਿਆ। ਅਗੇ ਮੇਰੇ ਵੀਰੋ ਘਰੇ ਤੇ ਬਸ ਸੁੱਖ ਸ਼ਾਂਤੀ ਹੋਵੇ। ਇੱਕ ਰੋਕੋ ਜੀ ਰੋਕੋ, ਡੇ ਪਏ ਹੋ ਬ్రో? ਹੈਂ ਹੱਸ ਯਾਰ, ਹੁਣ ਤੈਨੂੰ ਫਿਰ ਦੱਸੂਗਾ ਮੈਂ। ਹੈਂ ਕਿ ਲੱਗ ਗਿਆ ਪਤਾ?
ਮੈਂ ਮੈਂ ਤੈਨੂੰ ਦੱਸ ਕੇ ਤੈਨੂੰ ਮੈਂ
ਹੈਂ ਦੱਸ ਕੇ ਤੁਰਿਆ ਸੀਗਾ? ਹਾਂ ਠੀਕ ਹੈ। ਹੋਰ ਮਿਸਤਰੀ ਜੀ ਲੱਗੇ ਪਏ ਜੀ?
ਉਹ ਬੱਲੇ ਹੋਰ
ਠੀਕ ਹੈ, ਸਹੀ ਹੈ ਸਹੀ ਹੈ, ਬਸ ਕੋਈ ਗੱਲ ਨਹੀਂ। ਮੈਂ ਅੰਦਰਲੇ ਬੰਦੇ ਨੂੰ ਦਵਾਈ ਦੂਈ ਦੇ ਦਿਆਂ ਯਾਰ, ਇਹਦੀਆਂ ਟੱਟੀਆਂ ਰੁਕੂਗੇ। ਔਰ ਨੰਗਾ ਤਾਂ ਨਹੀਂ ਪਿਆ ਜਾਵਾਂ ਪਾਇਆ ਲੀੜੇ ਅਲ ਗੋਲੀਆਂ ਲਿਆਂਦੀਆਂ ਤੇਰੇ ਵਾਸਤੇ ਮੈਂ। ਕੋਈ ਨਾ ਦੱਸਦਾ ਤੈਨੂੰ ਕਿਵੇਂ ਲੈਣਾ, ਇੱਕ ਮਿੰਟ ਰੁਕ, ਕਰ ਦਿਆਂ ਹੱਲ ਤੇਰਾ ਵੀ। ਲਓ ਜੀ, ਇਧਰ ਮੀਤੇ ਮਿਸਤਰੀ ਕੋਲ ਵੀ ਆ ਚੁੱਕੇ ਆ। ਇਹਨਾਂ ਨੇ ਫੋਨ ਕਰਕੇ ਸਪੈਸ਼ਲ ਆਪ ਸੱਦਿਆ। ਮੈਂ ਕਮਾਲ ਹੋਈ ਪਈ ਆ, ਲੱਗੇ ਪਏ ਆ ਤੇ ਕੁੰਡੇ ਕੰਡੇ ਲਾ ਰਿਹਾ ਬਾਰੀਆਂ ਤੇ, ਤੇ ਕਹਿੰਦੇ ਜਾਲੀ ਵੀ ਚੱਕ ਲੈ, ਤੇਰੀ ਜਾਲੀ ਵੀ ਲਾ ਦਿੰਦੇ ਆ। ਮੈਂ ਫਿਰ ਤਾਂ ਬਾਹਲੀ ਸੋਹਣੀ ਗੱਲ ਆ ਹਨਾ, ਜਮਾ ਇੱਕ ਹਿਸਾਬ ਤੇ ਮੀਂਹ ਪੈਣ ਵਾਲੀ ਕੰਮ ਹੀ ਹੋ ਜੂਗਾ ਜੇ ਲਾ ਦਿੱਤੇ ਇਹਨਾਂ ਨੇ ਅੱਜ। ਵਰਖਾ ਹੋ ਜੂ ਮੀਤੇ, ਗੜੇ ਗੁੜੇ ਆ ਜਾਣਗੇ, ਤੂਫਾਨ ਆਜੂ, ਪ੍ਰਲੇ ਆਜੂ ਜੇ ਤੂੰ ਆ ਕੰਮ ਕਰਤਾ ਤਾਂ ਅੱਜ। ਸੱਚੀ ਗੱਲ ਹੈ। ਬਾ ਫੇਰ ਠੀਕ ਹੈ, ਓਕੇ ਰਿਪੋਰਟਾਂ। It's T time ਮੇਰੇ ਵੀਰੋ, ਚਾय ਵੀ ਬਣਾ ਲਿਆਂਦੀ। ਟਾਈਮ ਹੋ ਗਿਆ ਲਗਭਗ ਸਾਢੇ ਚਾਰ ਪੰਜ ਤੇ ਮਿਊਜ਼ਿਕ ਚੱਲ ਰਿਹਾ ਹਨਾ, ਜ਼ਿਆਦਾ ਵੀਡੀਓ ਮੈਂ ਬਣਾ ਨਹੀਂ ਸਕਦਾ। ਚਾਹ ਆ ਗਈ ਜੀ, ਕੋਈ ਨਾ ਕੋਈ ਨਾ, ਮੋੜੋ ਮੋੜੋ। ਲਓ ਜੀ, ਤੇ ਜਾਲੀ ਵੀ ਚੱਕ ਲਿਆਂਦੀ ਮੀਤੇ ਕੋਲੇ। ਮੈਂ ਕਹਿੰਦਾ ਜਾਲੀਆਂ ਜੂਲੀਆਂ ਲਾ ਦੇਣਾ ਹੁਣ ਟਾਈਮ ਨਾਲ। ਆਈ ਓਏ, ਮੈਂ ਕਿਹਾ ਓਕੇ ਰਿਪੋਰਟਾਂ ਲਾ ਦੇ, ਲਾਉਣੇ ਹੋ ਤਾਂ ਲੈ ਚੋਬਰਾ। ਮੋਟੀ ਜਾਲੀ ਆ ਗਈ, ਆਪਣੇ ਕੰਮ ਕਰੀ ਜਾਂਦਾ ਸੀਗਾ ਲਾ ਤੇ। ਵਾਹ ਬ్రో, ਬਣ ਰਹੀ ਆ ਗੱਲ, ਹੁਣ ਲੱਗ ਰਿਹਾ ਵੀ ਕੰਮ ਹੋ ਰਿਹਾ ਆਪਣਾ, ਠੀਕ ਹੈ ਕਿ ਨਹੀਂ? ਮੋਟੀ ਲੈਂਦੀ, ਬਰੀਕ ਵੀ ਚੱਕ ਲਿਆ। ਚੰਗਾ ਮੈਂ ਇੱਕ ਮਿੰਟ ਜੀ। ਨਾਈਸ, ਸੋਹਣਾ ਮਾਰ ਰਿਹਾ ਕੰਮ ਬਾਬੇ। ਓਕੇ ਰਿਪੋਰਟਾਂ ਹਨਾ। ਮੈਂ ਬਰੀਕ ਜਾਲੀ ਚੱਕ ਲਾਂ, ਇਹ ਤਾਂ ਬਾਹਲਾ ਪ੍ਰੈਸ਼ਰ ਪੈ ਗਿਆ ਯਾਰ ਬਾਬੇ ਅੱਜ ਨਾ, ਬਸ ਪੁੱਛੋ ਹੀ ਨਾ ਇਹ ਤਾਂ ਕੀ ਹੋਈ ਜਾਂਦਾ ਮੇਰੇ ਨਾਲ। ਲਓ ਜੀ, ਬਰੀਕ ਜਾਲੀ ਵੀ ਚੱਕ ਲਿਆਂਦੀ, ਠੀਕ ਹੈ ਕਿ ਨਹੀਂ? ਤੇ ਆ ਗਈ ਜੀ ਬਰੀਕ ਜਾਲੀ ਵੀ ਆ ਗਈ, ਮੋਟੀ ਜਾਲੀ ਵੀ ਆ ਗਈ। ਲਾਉਣੇ ਹੋ ਕਿ ਵੇਖਾਂਗੇ ਇਹਨੂੰ ਬਹਿ ਕੇ?
ਲਾਉਨੇ ਯਾਰ।
ਲਾਉਣੇ ਆ ਆ ਫੇਰ ਠੀਕ ਹੈ।
ਹਾਂ, ਤੇਰਾ ਕੰਮ।
ਹਾਂ ਬਣਦਾ ਜੀ ਬਣਦਾ। ਉਹ ਪਿੱਛੇ ਇੱਕ ਹੋਰ ਪੁਰਾਣਾ ਬੰਦਾ ਵੀ ਆਇਆ ਬੈਠਾ ਆਪਣੇ, ਪਹਿਲਾਂ ਮਿਹਨਤੀ ਆਪਾਂ ਮਾਰ ਕੇ ਆਏ ਸੀ ਨਾ ਉਦੋਂ। ਠੀਕ ਹੈ। ਲਓ ਜੀ, ਇੱਧਰ ਆਪਣੇ ਖੁੱਡਿਆਂ ਦੀਆਂ ਬਾਰੀਆਂ ਤੇ ਵੀ ਲਾਉਣ ਲੱਗ ਗਏ ਜਾਲੀ। ਪਹਿਲੇ ਨੰਬਰ ਤੇ ਤਾਂ ਲਾਵਾਂਗੇ ਮੋਟੀ ਜਾਲੀ ਇੰਚੀ ਵਾਲੀ ਹਨਾ, ਤੇ ਉਦੋਂ ਬਾਅਦ ਬਰੀਕ ਵੀ ਲਿਆ ਕੇ ਰੱਖੀ ਪਈ ਹੈ। ਸਾਰਾ ਕੰਮ ਚੱਲੀ ਜਾਂਦਾ ਨਾਲ ਦੀ ਨਾਲ। ਇਹ ਕੰਮ ਮੈਂ ਆਪ ਇੱਧਰ ਕੋਲੇ ਖੜਾ ਮਾੜਾ ਜਿਹਾ, ਮੈਂ ਕੋਲੇ ਖੜ ਕੇ ਕਰਾ ਦਿਆਂ ਹਨਾ। ਮਿਸਤਰੀ ਕੋਲੇ ਕੱਲਾ ਦਵਣੀ ਆ ਬਈ।
ਨੇਰੀ ਲਈ ਜਾਂਦਾ ਦਮਣੀ ਤਰਨਾਟ ਬੰਦਾ। ਹਾਂਜੀ ਮੇਰੇ ਵੀਰੋ, ਤੇ ਘਰ ਦੀ ਬਾਈ ਵੀਡੀਓ ਦੀ ਐਂਡਿੰਗ ਮੈਂ ਕਿਹਾ ਹਨਾ। ਤੇ ਸ਼ਾਮ ਨੂੰ ਮੈਨੂੰ ਲੱਗਦਾ ਉਸ ਤੋਂ ਬਾਅਦ ਤੁਹਾਨੂੰ ਕੁਝ ਵੀ ਨਹੀਂ ਦਿਖਾਇਆ ਗਿਆ ਹਨਾ। ਚੱਕਰ ਕੀ ਸੀ, ਮੈਂ ਜਾ ਵੜਿਆ ਸੀ ਕੰਮ ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਤੇ ਦਮਣੀ ਤੇ ਸਹੀ ਦੱਸਾਂ ਬਈ ਹਨਾ, ਮੈਂ ਵੀ ਜਾ ਵੜਿਆ, ਸੁਖਜਿੰਦਰ ਵੀ ਜਾ ਵੜਿਆ, ਕੱਲਾ ਦਮਣੀ ਸੀ ਮਿਸਤਰੀ ਕੋਲੇ ਬਈ। ਤੇ ਸਾਡੇ ਪਿੰਡ ਦਾ, ਪਿੰਡ ਦਾ ਨਹੀਂ ਆਸੇ ਪਾਸੇ ਦੇ ਪਿੰਡਾਂ ਦਾ ਸਭ ਤੋਂ ਫਾਸਟੈਸਟ ਮਿਸਤਰੀ ਹੈਗਾ ਆਪਣੀ ਮਾਰਦਾ। ਉਹਨੂੰ ਸਮਾਨ ਪੂਰਾ ਕਰਨਾ ਨਾ ਮਾੜੀ ਮੋਟੀ ਗੱਲ ਨਹੀਂ, ਇੱਕ ਬੰਦਾ ਸਮਾਨ ਨਹੀਂ ਪੂਰਾ ਕਰ ਸਕਦਾ ਇਹ ਮਿਸਤਰੀ ਨੂੰ। ਪਰ ਬਈ ਕੱਲੇ ਦਮਣੀ ਨੇ ਨੇਰੀ ਲਿਆਤੀ ਹਨਾ, ਮੰਨਣ ਵਾਲੀ ਗੱਲ ਹੈ। ਮੈਨੂੰ ਲੱਗਦਾ ਸ਼ਾਇਦ ਆਹ ਖੁੱਡਾ ਵੀ ਪਲਾਸਟਰ ਕਰ ਗਏ ਸਾਰਾ ਹਨਾ, ਆਹ ਵੀ ਪਲਾਸਟਰ ਕਰ ਗਏ। ਤੇ ਇਹ ਤਾਂ ਮੈਨੂੰ ਲੱਗਦਾ ਥੱਲੇ ਫਰਸ਼ ਫੁਰਸ਼ ਵੀ ਪਾ ਕੇ ਘੋਲਵਾ ਘੋਲਵਾ ਹਨਾ, ਇਹ ਵੀ ਵਧੀਆ ਬਣਾ ਕੇ। ਬਾਕੀ ਹੁਣ ਛੱਡੋ, ਹੁਣ ਮੱਥਾ ਨਹੀਂ ਮਾਰਦੇ, ਕੱਲ ਨੂੰ ਦਿਖਾਵਾਂ ਤੁਹਾਨੂੰ ਕੀ ਸੀਨ ਬਣਦਾ ਹਨਾ। ਰੱਖੇ ਬਾਬਾ ਸੁੱਖ, ਕੱਲ ਨੂੰ ਵੀ ਟਾਈਮ ਨਾਲ ਹੀ ਆ ਜਾਣਾ ਇਹਨਾਂ ਨੇ, ਤੇ ਮੇਰੇ ਆਉਂਦੇ ਨੂੰ ਸ਼ਾਇਦ ਲੱਗੇ ਪਏ ਹੋਣ ਹਨਾ। ਮੈਂ ਥੋੜ੍ਹਾ ਜਿਹਾ ਕੰਮ ਜਾਣਾ, ਟੈਨਸ਼ਨਾਂ ਬਹੁਤ ਹੈ ਬਾਬੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਫਿਰ ਇੰਨਾ ਕੁ ਤਾਂ ਕਰਨਾ ਹੀ ਪੈਂਦਾ। ਤੇ ਬਾਕੀ ਮੈਨੂੰ ਲੱਗਦਾ ਕੱਲ ਨੂੰ ਆ ਪਲਾਸਟਰ ਪਲੂਸਟਰ ਦਾ ਟਾਈਮ ਨਾਲ ਹੀ ਹੋ ਜਾਣਗੇ, ਸ਼ਾਇਦ ਆਪਾਂ ਨਵੇਂ ਖੁੱਡੇ ਹੀ ਵੱਢ ਲਗੇ। ਤੇ ਮੀਤੇ ਨੇ ਬਾਰੀਆਂ ਬੂਰੀਆਂ ਵੀ ਬਈ ਕਾਫੀ ਬਣਾਤੀਆਂ, ਮੈਨੂੰ ਲੱਗਦਾ ਉਹਦੇ ਜਾਲੀਆਂ ਜੂਲੀਆਂ ਲਾਤੀਆਂ। ਉਹਦੇ ਕੋਲ ਹੀ ਭੱਜਿਆ ਸੀ ਨਾ, ਮੇਰਾ ਟਾਈਮ ਨਹੀਂ ਲੱਗਾ ਸਹੀ ਦੱਸਦਾ। ਉਹਨੂੰ ਵੀ ਮੈਂ ਕਿਹਾ ਸੀ ਮੈਂ ਕੰਮ ਰੋਕ ਦੇ, ਬੰਦ ਕਰ ਦੇ, ਮੈਂ ਕੰਮ ਜਾ ਕੇ ਆਉਣਾ, ਫੇਰ ਆਉਂਗਾ, ਤਾਂ ਕਰਕੇ। ਚਲੋ ਓਕੇ ਹਨਾ, ਕਾਫੀ ਲੇਟ ਹੋ ਗਏ, ਗਿਆਰਾਂ ਗਿਆਰਾਂ ਵਜੇ ਪਏ ਹੋਣਗੇ ਨਾ, ਗਿਆਰਾਂ ਸਾਢੇ ਗਿਆਰਾਂ। ਕੱਲ੍ਹ ਨੂੰ ਮਿਲਦੇ ਆਂ ਬਈ, ਬਾਏ ਬਾਏ ਸਾਰਿਆਂ ਨੂੰ।